ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਦਾ ਸਵਾਗਤ ਹੈ। ਸੋ ਆਪਾਂ ਇਸ ਚੈਨਲ ਤੇ ਪਤਾ ਹੀ ਆ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸੰਬੰਧਿਤ ਹੀ ਗੱਲਬਾਤ ਕਰਾਂਗੇ। ਪਰਮਾਤਮਾ, ਰੱਬ, ਅੱਲਾ, ਰਾਮ, ਗੋਡ ਕੀ ਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਆਪਣੇ ਮਨ ਨੂੰ ਕਿਸ ਤਰ੍ਹਾਂ ਸਮਝਣਾ, ਆਪਣੇ ਆਪ ਨੂੰ ਕਿਸ ਤਰ੍ਹਾਂ ਦੇਖਣਾ, ਅਸੀਂ ਕੌਣ ਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਜਦੋਂ ਅਸੀਂ ਸਮਾਧੀ ਦੇ ਵਿੱਚ ਬੈਠਣਾ ਜਾਂ ਆਪਣੇ ਚੇਤਨ ਦੇ ਵਿੱਚ ਬੈਠਣਾ ਜਾਂ ਸਿਮਰਨ ਕਹਿ ਸਕਦੇ ਹਾਂ ਜਾਂ ਧਿਆਨ, ਕੁਛ ਵੀ ਕਹਿ ਲਓ, ਉਦੋਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਸੋ ਸ਼ੁਰੂ ਕਰਦੇ ਹਾਂ। ਮੇਰੇ ਕੋਲ ਕਿਤਾਬ ਆ ਇੱਕ, ਹਿਪਨੋਥੈਰੇਪੀ ਤੇ ਲਿਖੀ ਹੋਈ ਆ, according to the personality defect model of psychotherapy. ਇਹ ਡਾਕਟਰ JB ਅਥਵੇਲ ਦੀ ਹੈਗੀ ਆ ਤੇ ਜੇ ਕਿਸੇ ਨੂੰ ਮਿਲੇ ਤਾਂ ਲੈ ਸਕਦੇ ਹੋ, ਬਹੁਤ ਪੁਰਾਣੀ ਕਿਤਾਬ ਆ ਤੇ ਇਹਦੇ ਇੰਗਲਿਸ਼ ਦੇ ਵਿੱਚ ਹੈਗੀ ਆ ਸਾਰੀ। ਜੇ ਕਿਤੇ ਕੋਈ ਇਹਦਾ ਅਨੁਵਾਦਨ ਤੁਹਾਨੂੰ ਵਰਜਨ ਮਿਲਿਆ ਤੇ ਬਹੁਤ ਵਧੀਆ ਗੱਲ ਆ, ਜੇ ਪੰਜਾਬੀ ਦੇ ਵਿੱਚ ਮਿਲ ਜੇ। ਸੋ ਮਨ ਕੀ ਆ, ਇਹਦੇ ਵਿੱਚ ਇਹ ਵੀ ਲਿਖਿਆ ਹੋਇਆ, ਆਤਮਾ ਕੀ ਆ, ਇਹ ਵੀ ਲਿਖਿਆ ਹੋਇਆ, ਸਾਡਾ ਸਰੀਰ, ਸਾਡਾ ਮਨ ਕਿਵੇਂ ਕੰਮ ਕਰਦਾ, ਅਸੀਂ ਉਹਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ, ਜਿਹੜੀ ਕਿ ਵੱਡੀ ਚਿੰਤਾ ਦਾ ਵਿਸ਼ਾ ਇੱਕ ਸਾਧਕ ਵਾਸਤੇ, ਉਹ ਸਾਰੀਆਂ ਗੱਲਾਂ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸੋ ਇੱਕ ਫਿਜ਼ੀਕਲ ਬਾਡੀ ਹੁੰਦੀ ਹੈ, ਕਹਿੰਦੇ ਜਿਹੜਾ ਮਨ ਦਾ ਜਿਹੜਾ ਢਾਂਚਾ ਜੇ ਉਹਨੂੰ ਦੇਖੀਏ ਜਾਂ ਉਹਦੇ ਕੰਮ ਦੇਖੀਏ ਤਾਂ ਇੱਕ ਫਿਜ਼ੀਕਲ ਬਾਡੀ ਆ, ਜਿਹੜਾ ਸਾਡਾ ਆਹ ਸਰੀਰ ਆ ਜਿਹੜਾ ਸਭ ਨੂੰ ਦਿਖਦਾ। ਇੱਕ ਸਰੀਰ ਹੈਗਾ ਸਾਡਾ ਸਟਲ ਬਾਡੀ, ਜਿਹੜਾ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦਾ, ਜਿਹਨੂੰ ਅਸੀਂ ਮਨ ਵੀ ਕਹਿ ਸਕਦੇ ਹਾਂ, ਆਤਮਾ ਵੀ ਕਹਿ ਸਕਦੇ ਹਾਂ, ਬਹੁਤ ਕੁਝ ਕਹਿੰਦੇ ਹਾਂ, ਪਰ ਆਪਾਂ ਇਸ ਕਿਤਾਬ 'ਚ ਦੇਖਦੇ ਹਾਂ ਕੀ ਲਿਖਿਆ। When one talks about the mind, the question arises as to where the mind is situated in the body. So sorry, ਮੈਂ ਇੰਗਲਿਸ਼ ਬੋਲ ਗਿਆ, ਮੈਂ ਕੋਸ਼ਿਸ਼ ਕਰੂੰਗਾ ਸਿੱਧਾ ਹੀ ਪੰਜਾਬੀ ਦੇ ਵਿੱਚ ਕਰਨ ਦੀ ਇਹਨੂੰ। ਇਹ ਕਹਿੰਦੇ ਆ ਵੀ ਜਦੋਂ ਕੋਈ ਮਨ ਦੇ ਸੰਬੰਧ ਦੇ ਵਿੱਚ ਗੱਲ ਕਰਦਾ ਤਾਂ ਇੱਕ ਹੂਬਹੂ ਸਾਡੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਆ ਜਾਂਦਾ, ਇੱਕ ਪ੍ਰਸ਼ਨ ਆ ਜਾਂਦਾ ਕਿ ਮਨ ਸਾਡੇ ਸਰੀਰ ਦੇ ਵਿੱਚ ਕਿੱਥੇ ਆ, ਮਨ ਕੀ ਆ। ਸੋ ਇੱਕ ਮੈਂ ਨਾਲ ਦੀ ਨਾਲ ਹੋਰ ਗੱਲ ਕਹਿ ਦੇਵਾਂ ਕਿ ਇਸ ਵੀਡੀਓ ਨੂੰ ਦੇਖਣ ਵਾਲੇ ਜਿਹੜੇ ਕਈ ਲੋਕ ਵਿਚਾਰੇ ਘੱਟ ਪੜ੍ਹੇ ਲਿਖੇ ਹੁੰਦੇ ਆ, ਕਈਆਂ ਇਹ ਮੈਂ ਤਾਰਕਿਕ ਬੁੱਧੀ ਲੋਕਾਂ ਲਈ ਨਹੀਂ ਬਣਾ ਰਿਹਾ ਇਕੱਲਿਆਂ ਲਈ, ਉਹ ਲੋਕਾਂ ਲਈ ਵੀ ਵੀਡੀਓ ਆ ਜਿਨ੍ਹਾਂ ਨੂੰ ਇੰਗਲਿਸ਼ ਜਾਂ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਸਮਝ 'ਚ ਨਹੀਂ ਆਉਂਦੇ, ਮੈਂ ਉਹਨਾਂ ਨੂੰ ਸੌਖੇ ਤਰੀਕੇ ਨਾਲ ਵੀ ਦੱਸੂੰਗਾ। ਇਸ ਕਰਕੇ ਸਾਰੇ ਵੀਡੀਓ ਵੀ ਦੇਖਿਓ ਐਂਡ ਤੱਕ ਤੇ ਆਪਣੇ ਰਿਵਿਊ ਵੀ ਦੇਣੇ ਆ। ਤੇ ਇਹ ਨਹੀਂ ਕਿ ਪਰਮਾਤਮਾ ਨੂੰ ਬਹੁਤ ਸਾਰੇ ਕੰਪਲੈਕਸ ਤਰੀਕੇ ਨਾਲ ਸਮਝਣਾ, ਵੀ ਜੇ ਤੁਹਾਨੂੰ ਆਤਮਾ ਦੀ ਸਮਝ ਨਹੀਂ ਆਈ ਤਾਂ ਤੁਸੀਂ ਪਰਮਾਤਮਾ ਨੂੰ ਸਮਝ ਨਹੀਂ ਸਕਦੇ। ਪਰਮਾਤਮਾ ਸਮਝਣ ਦਾ ਵਿਸ਼ਾ ਨਹੀਂ, ਪਰਮਾਤਮਾ ਪ੍ਰਾਪਤੀ ਕਰਨ ਦਾ ਵਿਸ਼ਾ, ਪਰਮਾਤਮਾ ਹੋਣ ਦਾ ਵਿਸ਼ਾ।
ਜਿਵੇਂ ਕਬੀਰ ਜੀ ਕਹਿੰਦੇ ਆ ਨਾ, ਪਾਛੋ ਲਾਗੇ ਹਰ ਫਿਰੇ ਭਇਓ ਕਬੀਰ ਕਬੀਰ। ਪਹਿਲਾਂ ਤਾਂ ਵੀ ਮੈਂ ਪਰਮਾਤਮਾ ਦਾ ਨਾਮ ਜਪਦਾ ਸੀ, ਹੁਣ ਪਰਮਾਤਮਾ ਮੇਰੇ ਪਿੱਛੇ ਪਿੱਛੇ ਤੁਰਿਆ ਫਿਰਦਾ। ਸੋ ਇਹਦੇ ਲਈ ਕੋਈ ਪੜ੍ਹਾਈ ਦੀ ਬਹੁਤੀ ਲੰਬੀ ਚੌੜੀ ਮਤਲਬ ਕਿਸੇ ਵੀ ਡਿਸਕਸ਼ਨ ਦੀ ਲੋੜ ਨਹੀਂ ਹੈਗੀ, ਵਿਚਾਰ ਚਰਚਾ ਦੀ ਲੋੜ ਨਹੀਂ ਹੈਗੀ। ਪਰਮਾਤਮਾ ਸਿਮਰਨ ਦਾ ਨਾਮ ਆ। ਸੋ ਜਿਹੜੇ ਲੋਕ ਕਾਫੀ ਪੜ੍ਹ ਲਿਖ ਜਾਂਦੇ ਆ ਪਰ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਪਿਆਸ ਹੁੰਦੀ ਆ, ਉਹਨਾਂ ਲਈ ਪਰਮਾਤਮਾ ਵਿਚਾਰ ਕਰਨ ਦਾ ਵਿਸ਼ਾ ਜ਼ਰੂਰ ਹੁੰਦਾ, ਸਟੱਡੀ ਕਰਨ ਦਾ ਵਿਸ਼ਾ ਹੁੰਦਾ। ਕਿਉਂਕਿ ਜੇਕਰ ਮਨ ਦੇ ਅੰਦਰ ਪ੍ਰੇਮ ਆ, ਜੇ ਕੋਈ ਇਨਸਾਨ ਪ੍ਰੇਮ ਕਰ ਸਕਦਾ ਤਾਂ ਉਹ ਪਰਮਾਤਮਾ ਨੂੰ ਜਪ ਕੇ ਵੀ ਪ੍ਰਾਪਤ ਕਰ ਸਕਦਾ। ਖਲਕਤ ਨੂੰ ਪ੍ਰੇਮ ਭਾਵਨਾ ਦੇ ਨਾਲ, ਸੇਵਾ ਭਾਵਨਾ ਦੇ ਨਾਲ ਦੇਖ ਕੇ ਪਰਮਾਤਮਾ ਉਹਦੇ ਵਿੱਚੋਂ, ਖਲਕਤ ਦੇ ਵਿੱਚੋਂ ਹੀ ਉਹਨਾਂ ਨੂੰ ਮਿਲ ਜਾਂਦਾ। ਸੋ ਜਿਹੜਾ ਜੇ ਕੋਈ ਧਿਆਨ ਕਰਨ ਵਾਲਾ ਤਾਰਕਿਕ ਬੁੱਧੀ ਵਾਲਾ ਮਨੁੱਖ ਆ, ਉਹਦੇ ਲਈ ਵਿਚਾਰ ਚਰਚਾ ਲੰਬੀ ਚੌੜੀ ਜ਼ਰੂਰੀ ਆ। ਸੋ ਸਮਝ ਦੋਨੇ ਹੀ ਸਕਦੇ ਆ ਕਿ ਸਾਡਾ ਸਰੀਰ ਕੀ ਹੈ, ਆਤਮਾ ਕੀ ਹੈ, ਬੁੱਧੀ ਕੀ ਹੈ, ਪਰਮਾਤਮਾ ਕੀ ਹੈ, ਇਹਨਾਂ ਗੱਲਾਂ ਨੂੰ ਆਪਾਂ ਸਮਝਾਂਗੇ। ਸੋ ਕੰਟੀਨਿਊ ਕਰਦੇ ਹਾਂ। ਮਨ ਕਹਿੰਦੇ ਜੋ ਹੈਗਾ, ਜਿਹਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਉਹ ਸਾਡੇ ਸਰੀਰ ਦੇ ਵਿੱਚ ਕਿੱਥੇ ਆ, ਕਿਉਂਕਿ ਮੈਡੀਕਲ ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ, ਸਾਡੇ ਸਰੀਰ ਦੇ ਛੋਟੇ ਤੋਂ ਲੈ ਕੇ ਵੱਡੇ ਅੰਗਾਂ ਤੱਕ ਖੋਜਬੀਨ ਕੀਤੀ ਆ ਤੇ ਅੱਜ ਤੱਕ ਮਨ ਉਹਨਾਂ ਨੂੰ ਮਿਲਿਆ ਨਹੀਂ ਕਿਤੇ। ਸੋ ਦਿਮਾਗ ਦੇ ਰੂਪ ਦੇ ਵਿੱਚ, ਫਿਜ਼ੀਕਲ ਜਾਂ ਕਹਿ ਲਈਏ ਗਰੋਸ ਬਾਡੀ ਦੇ ਰੂਪ ਦੇ ਵਿੱਚ ਉਹਦਾ ਸਟਰਕਚਰ ਜ਼ਰੂਰ ਮਿਲ ਜਾਂਦਾ, ਪਰ ਉਹਦਾ ਫੰਕਸ਼ਨ ਤਾਂ ਸਿਰਫ ਸਮਝ ਕੇ ਹੀ ਜਾਂ ਧਿਆਨ ਦੇ ਨਾਲ ਹੀ ਮਿਲ ਸਕਦਾ। ਸੋ ਕਹਿੰਦੇ ਜਿਹੜਾ ਮਨ ਹੈਗਾ ਉਹ ਕਨਸਟੀਟਿਊਐਂਟ ਹੈ, ਮਤਲਬ ਇੱਕ ਸੰਗਠਨ ਹੈਗਾ ਕਿਸ ਚੀਜ਼ ਦਾ? ਸਟਲ ਬਾਡੀ ਦਾ। ਸਟਲ ਬਾਡੀ ਕੀ ਹੈ? ਸਾਡੀ ਆਤਮਾ, ਸਾਡਾ ਇਨਰਲ ਬਾਡੀ ਕਹਿ ਲਈਏ ਜਾਂ ਸਾਡਾ ਸੂਖਮ ਸਰੀਰ ਕਹਿ ਲਈਏ, ਮਨ ਉਹਦਾ ਇੱਕ ਸੰਗਠਨ ਕੀਤਾ ਹੋਇਆ ਢਾਂਚਾ ਹੈਗਾ। ਡੈਥ ਦੇ ਸਮੇਂ ਜਿਹੜੀ ਬਾਡੀ ਆ ਸਾਡੇ ਅੰਦਰ, ਸਟਲ ਬਾਡੀ, ਉਹੀ ਬਾਡੀ ਦੀ ਗੱਲ ਕਰਦੇ ਆ ਜਿਹੜੀ ਸਾਡੇ ਮੌਤ ਦੇ ਸਮੇਂ ਸਾਡੇ ਸਰੀਰ ਨੂੰ ਤਿਆਗ ਜਾਂਦੀ ਆ। ਮਨ ਕਹਿੰਦੇ ਉਹਦਾ ਸੰਗਠਨ ਹੈ। ਜਿਵੇਂ ਆਪਾਂ ਆਮ ਕਹਿ ਦਿੰਦੇ ਆ ਨਾ, ਸਾਡਾ ਫਲਾਣਾ ਜ਼ਿਲ੍ਹਾ ਫਲਾਣਾ ਜ਼ਿਲ੍ਹਾ ਤੇ ਸਾਡੀ ਤਹਿਸੀਲ ਆ ਆ, ਮਨ ਉਸ ਬਾਡੀ ਦੀ ਤਹਿਸੀਲ ਆ, ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ। ਤੇ ਜਿਹੜੀ ਸਟਲ ਬਾਡੀ ਹੈਗੀ ਆ, ਜਿਹੜਾ ਸੂਖਸ਼ਮ ਸਰੀਰ ਹੈਗਾ, ਉਹ ਸਾਡੇ ਬ੍ਰੇਨ ਦੇ ਵਿੱਚ, ਮਤਲਬ ਦਿਮਾਗ ਦੇ ਵਿੱਚ ਵਸਿਆ ਹੋਇਆ, ਸਥਿਤ ਕੀਤਾ ਹੋਇਆ ਹੈਗਾ। ਤੇ its exact location in the brain is still not known. ਜਿਹੜੀ ਕਹਿੰਦੇ ਇਹਦੀ ਅਸਲੀ ਲੋਕੇਸ਼ਨ ਜੇ ਆਪਾਂ ਦੇਖੀਏ ਬ੍ਰੇਨ ਦੇ ਵਿੱਚ, ਤਾਂ ਉਹ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ। ਕਿਉਂ ਨਹੀਂ ਪਤਾ? ਕਿਉਂਕਿ ਕਿਸੇ ਦੀ ਆਤਮਾ ਨੂੰ ਕੋਈ ਮੈਜ਼ਰ ਨਹੀਂ ਕਰ ਸਕਦਾ, ਕੋਈ ਮਾਪ ਨਹੀਂ ਸਕਦਾ, ਕੋਈ ਫੜ ਨਹੀਂ ਸਕਦਾ। ਵਿਗਿਆਨ ਜਦੋਂ ਤੱਕ ਕੋਈ ਚੀਜ਼ ਨੂੰ ਫੜ ਨਾ ਸਕੇ, ਉਹਦੇ ਤੇ ਐਨਾਲਿਸਿਸ ਨਹੀਂ ਕਰ ਸਕਦੀ, ਉਹਦੇ ਤੇ ਵਿਸ਼ਲੇਸ਼ਣ ਨਹੀਂ ਕਰ ਸਕਦੀ। ਸੋ ਇਹ ਕਹਿੰਦੇ Vedanta Philosophy ਦੇ ਅਨੁਸਾਰ, ਜਿਹੜਾ ਕਿ ਆਪਾਂ 800 ਤੋਂ 500 BC ਪਿੱਛੇ ਚਲੇ ਜਾਈਏ, ਵੇਦਾਂਤ ਫਿਲਾਸਫੀ ਸੀਗੀ ਉਦੋਂ, ਵੇਦਾਂਤ ਸ਼ਾਸਤਰ ਵੀ ਕਹਿ ਦਿੰਦੇ ਆਪਾਂ। ਕਹਿੰਦੇ ਵੀ ਜਿਹੜੀ ਸਟਲ ਬਾਡੀ ਆ, ਸਾਡਾ ਸੂਖਮ ਸਰੀਰ ਹੈਗਾ, ਉਹਦੇ 17 ਤੱਤ ਹੈਗੇ ਆ, 17 ਐਲੀਮੈਂਟ ਆ। ਜਿਵੇਂ ਆਪਣੇ ਇਸ ਭੌਤਿਕ ਸਰੀਰ ਦੇ ਪੰਜ ਤੱਤ ਨੇ ਨਾ, ਗੁਰਬਾਣੀ 'ਚ ਵੀ ਆਉਂਦਾ, ਪੰਜ ਤੱਤ ਤੇ ਤਨ ਰਚਿਓ ਜਾਨੂ ਚਤੁਰ ਸੁਜਾਨ, ਜਿਸ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਸੋ ਪੰਜ ਤੱਤਾਂ ਦਾ ਜਿਵੇਂ ਸਰੀਰ ਆ, ਉਵੇਂ ਸਾਡੇ ਜਿਹੜਾ ਛੋਟਾ ਸਰੀਰ ਆ, ਸਾਡਾ ਸੂਖਮ ਸਰੀਰ ਆ, ਜਿਹੜਾ ਕਿ ਸਾਨੂੰ ਦਿਖਦਾ ਨਹੀਂ, ਉਹ 17 ਤੱਤਾਂ ਤੋਂ ਆ। ਕਿਹੜੇ ਨੇ, ਉਹਨਾਂ ਦੇ ਫੰਕਸ਼ਨ ਵੀ ਦੱਸੇ ਨੇ ਤੇ ਉਹ ਤੱਤ ਵੀ ਕਿਹੜੇ ਨੇ। 5 ਸਟਲ ਸੈਂਸ ਆਰਗਨਸ। ਇੱਕ ਤਾਂ ਸਾਡੇ ਸੈਂਸ ਆਰਗਨ ਨੇ, ਜਿਵੇਂ ਸਾਡੀਆਂ ਅੱਖਾਂ ਨੇ, ਸਾਡੇ ਕੰਨ ਨੇ, ਸਾਡੀ ਜੀਭ ਆ, ਸਵਾਦ ਚੱਖਦੀ ਆ, ਸਾਡਾ ਨੱਕ ਆ ਤੇ ਸਾਡੀ ਚਮੜੀ ਆ। ਪੰਜ ਤੱਤ ਬਣ ਗਏ ਇਹ, ਪੰਜ ਐਲੀਮੈਂਟਸ, ਸੌਰੀ, ਪੰਜ ਸੈਂਸ ਆਰਗਨ ਬਣ ਗਏ ਆ ਸਾਡੇ। ਤੇ ਸਟਲ ਸੈਂਸ ਆਰਗਨ ਕੀ ਹੁੰਦੇ ਆ? ਮਤਲਬ ਜੇ ਸਾਡੀਆਂ ਅੱਖਾਂ ਨੇ, ਜੇ ਸਾਡਾ ਵੱਡਾ ਸਰੀਰ ਆ ਤਾਂ ਸਾਡਾ ਛੋਟਾ ਸਰੀਰ ਵੀ ਆ। ਜੇ ਸਾਡੀਆਂ ਦੇਖਣ ਵਾਲੀਆਂ ਅੱਖਾਂ ਨੇ ਤਾਂ ਸਾਡੀਆਂ ਉਹ ਅੱਖਾਂ ਵੀ ਨੇ ਜਿਹੜੀਆਂ ਦਿਖਦੀਆਂ ਨਹੀਂ, ਸਾਡੇ ਉਹ ਕੰਨ ਵੀ ਨੇ ਜਿਹੜੇ ਸਾਨੂੰ ਦਿਖਦੇ ਨਹੀਂ ਪਰ ਉਹ ਸੁਣਦੇ ਆ। ਕਿਹਦੀ ਆਵਾਜ਼ ਸੁਣਦੇ ਆ, ਕਦੋਂ ਸੁਣਦੇ ਆ, ਕਦੋਂ ਸਾਡੀਆਂ ਉਹ ਅੱਖਾਂ ਦੇਖਦੀਆਂ। ਜਿਵੇਂ ਮੈਂ ਅੱਖਾਂ ਬੰਦ ਕਰਕੇ ਕੋਈ ਇਮੈਜਨਰੀ ਕ੍ਰੀਏਟ ਕੀਤੀ ਆਪਣੇ ਮਾਈਂਡ ਦੇ ਵਿੱਚ, ਤਾਂ ਉਹ ਸਾਡੀਆਂ ਕਿਹੜੀਆਂ ਅੱਖਾਂ ਨੇ ਕੀਤੀ? ਸਟਲ ਆਈਜ਼ ਨੇ, ਠੀਕ ਹੈ। ਉਸੇ ਤਰ੍ਹਾਂ ਇਹ ਸਾਡੇ ਬਾਹਰਲੀਆਂ ਅੱਖਾਂ ਦੀ ਗੱਲ ਨਹੀਂ ਕਰ ਰਹੇ, ਉਹਨਾਂ ਅੱਖਾਂ ਦੀ, ਉਹਨਾਂ ਕੰਨਾਂ ਦੀ, ਉਸ ਰਸਨਾ ਦੀ, ਉਸ ਨੱਕ ਦੀ ਤੇ ਉਸ ਚਮੜੀ ਦੀ ਗੱਲ ਕਰਦੇ ਆ ਜਿਹੜੀ ਸਾਨੂੰ ਦਿਖਦੀ ਨਹੀਂ, ਜਿਹੜੀ ਕਿ ਇੰਪਲਸਸ ਕੈਰੀ ਕਰਦੀ ਆ, ਇੰਪਲਸਸ ਲੈ ਕੇ ਜਾਂਦੀ ਆ from the sensory centers in the brain to the conscious mind. ਹੁਣ ਕੌਨਸ਼ੀਅਸ ਮਾਈਂਡ ਕੀ ਹੁੰਦਾ, ਜਾਂ ਇੰਪਲਸਸ ਕੀ ਹੁੰਦੇ ਆ, ਜਾਂ ਸੈਂਸਰੀ ਸੈਂਟਰ ਕੀ ਹੁੰਦੇ ਆ, ਠੀਕ ਹੈ। ਮਤਲਬ ਇਸ ਨੂੰ ਇਸ ਤਰ੍ਹਾਂ ਮੰਨੋ ਵੀ ਇੱਕ ਚੀਜ਼ ਆ, ਉਹ ਇੰਪਲਸਸ ਹੁੰਦੇ ਆ ਥਾਟਸ। ਅਬਰਪਟਲੀ ਮੈਂ ਹੁਣ ਬੈਠਾ ਬੈਠਾ ਬੋਲ ਰਿਹਾ, ਮੇਰੇ ਅੰਦਰ ਕੀ ਚੱਲ ਰਿਹਾ, ਉਹ ਮੇਰੇ ਇੰਪਲਸਸ ਨੇ। ਉਹ ਇੰਪਲਸਸ ਸੈਂਸਰੀ ਸੈਂਟਰ ਹੁੰਦੇ ਆ ਜਿਹੜੇ, ਸੈਂਸਰੀ ਮਤਲਬ ਹੁੰਦਾ ਜਿੱਥੇ ਇਹ ਪੰਜੇ ਤੱਤਾਂ ਦਾ ਇੱਕ ਕੇਂਦਰ ਆ, ਪੰਜੇ ਜਿਹੜੇ ਸੈਂਸ ਆਰਗਨਸ ਨੇ, ਸੌਰੀ ਮੈਂ ਤੱਤ ਕਹਿ ਜਾਂਦਾ, ਸੈਂਸ ਆਰਗਨਸ ਨੇ ਜਿਹੜੇ, ਇਹਨਾਂ ਦਾ ਇੱਕ ਕੇਂਦਰ ਆ।
ਉਹਨੂੰ, ਉਸ ਕੇਂਦਰ ਨੂੰ ਸੈਂਸਰੀ ਸੈਂਟਰ ਕਹਿੰਦੇ ਆ, ਠੀਕ ਹੈ। ਉਸ ਸੈਂਸਰੀ ਸੈਂਟਰ ਦੇ ਜਿਹੜੇ ਇੰਪਲਸਸ ਉੱਥੇ ਤੱਕ ਲੈ ਕੇ ਜਾਂਦਾ ਤੇ ਉਹ ਬ੍ਰੇਨ ਨੂੰ ਪਹੁੰਚਾਉਂਦਾ। ਬ੍ਰੇਨ ਦੇ ਵਿੱਚ ਕਿਹੜੇ ਹਿੱਸੇ ਨੂੰ? ਕੌਂਸ਼ੀਅਸ ਮਾਈਂਡ ਨੂੰ। ਮੈਂ ਦੁਬਾਰਾ ਰਿਪੀਟ ਕਰ ਦਿੰਦਾ ਇਸ ਗੱਲ ਨੂੰ। ਜਿਹੜੇ 5 ਸਟਲ ਸੈਂਸ ਆਰਗਨਸ ਨੇ, ਜਿਹੜੇ ਪੰਜ ਸਾਡੇ ਸੂਖਸ਼ਮ ਜਿਹੜੇ ਕਹਿੰਦੇ ਆ ਗਿਆਨ ਇੰਦਰੇ ਨੇ, ਪੰਜਾਬੀ ਦੇ ਵਿੱਚ ਆਪਾਂ ਗਿਆਨ ਇੰਦਰੇ ਕਹਿ ਦਿੰਦੇ ਆ, ਪੰਜ ਸੂਖਸ਼ਮ ਗਿਆਨ ਇੰਦਰੇ ਨੇ, ਉਹ ਸੈਂਸਰੀ ਸੈਂਟਰ ਤੋਂ ਇੰਪਲਸਸ ਚੱਕਦੇ ਨੇ। ਮਤਲਬ ਕੋਈ ਵਿਚਾਰ ਨੇ ਜਿਹੜੇ ਸਾਡੇ ਅੰਦਰ ਇੱਕੋ ਦਮ ਆਉਂਦੇ ਆ, ਕਿੱਥੇ ਪਹੁੰਚਾਉਂਦੇ ਆ? ਸਾਡੇ ਦਿਮਾਗ ਨੂੰ, ਸਾਡੇ ਕੌਂਸ਼ੀਅਸ ਮਾਈਂਡ ਦੇ ਵਿੱਚ। ਕੌਂਸ਼ੀਅਸ ਮਾਈਂਡ ਕੀ ਹੁੰਦਾ, ਮੈਂ ਇਹ ਵੀ ਸਮਝਾ ਦਿੰਦਾ। ਸੋ ਕੌਂਸ਼ੀਅਸ ਮਾਈਂਡ ਹੈਗਾ ਸਾਡਾ ਜਿਹੜਾ ਮਨ ਆ, ਉਹਨੂੰ ਤਿੰਨ ਹਿੱਸਿਆਂ ਦੇ ਵਿੱਚ, ਤਿੰਨ ਮੇਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਵੈਸੇ ਤਾਂ 7-8 ਬਣ ਜਾਂਦੇ ਆ। ਇੱਕ ਤਾਂ ਕੌਂਸ਼ੀਅਸ ਮਾਈਂਡ ਹੁੰਦਾ, ਚੇਤਨ ਮਨ, ਇੱਕ ਸਬਕੌਂਸ਼ੀਅਸ ਮਾਈਂਡ ਹੁੰਦਾ, ਅਵਚੇਤਨ ਮਨ, ਤੇ ਇੱਕ ਅਨਕੌਂਸ਼ੀਅਸ ਮਾਈਂਡ ਹੁੰਦਾ, ਅਚੇਤਨ ਮਨ। ਸੋ ਇਹ ਕੀ ਹੁੰਦੇ ਨੇ? ਸਬਕੌਂਸ਼ੀਅਸ ਜਾਂ ਕੌਂਸ਼ੀਅਸ ਤੇ ਗੱਲ ਕਰਦੇ ਹਾਂ ਕਿ ਆਪਾਂ ਕੌਂਸ਼ੀਅਸ ਦੀ ਗੱਲ ਆਈ ਆ, ਸੋ ਦੂਸਰੇ ਦੋ ਆਪਾਂ ਫਿਰ ਸਮਝਾ ਦਾਂਗੇ। ਜਿਵੇਂ ਹੁਣ ਮੈਂ ਬੈਠਾ, ਮੈਂ ਗੱਲਬਾਤ ਕਰ ਰਿਹਾ, ਤਾਂ ਮੈਂ ਕੌਂਸ਼ੀਅਸ ਹਾਂ, ਜਾਗਰਤ ਅਵਸਥਾ ਦੇ ਵਿੱਚ, ਚੇਤਨ ਅਵਸਥਾ ਦੇ ਵਿੱਚ ਹਾਂ ਮੈਂ ਹੁਣ। ਮੈਨੂੰ ਕੋਈ ਕੁਛ ਫੜਾਉਣ ਆਇਆ, ਮੈਂ ਮੰਨ ਲਓ ਕੋਈ ਚਾਹ ਫੜਾਉਣ ਆਇਆ, ਮੈਂ ਉਹਦੇ ਤੋਂ ਚਾਹ ਫੜੀ ਤਾਂ ਮੈਂ ਆਪਣੀ ਚੇਤਨ ਅਵਸਥਾ ਦੇ ਵਿੱਚ, ਕੌਂਸ਼ੀਅਸ ਅਵਸਥਾ ਦੇ ਵਿੱਚ ਫੜੀ ਤੇ ਉਸ ਚਾਹ ਨੂੰ ਪੀਤਾ, ਤਾਂ ਉਹਦੇ ਨਾਲ ਰਿਐਕਟ ਕਿਸ ਚੀਜ਼ ਨੇ ਕੀਤਾ? ਪਹਿਲਾਂ ਮੇਰੀਆਂ ਅੱਖਾਂ ਨੇ, ਕੰਨਾਂ ਨੇ ਵੀ ਕੀਤਾ, ਉਹਨੇ ਕਿਹਾ ਹੋਣਾ ਵੀ ਲੈ ਭਾਈ ਚਾਹ ਪੀ ਲਾ। ਫਿਰ ਮੇਰੇ ਨੱਕ ਨੇ ਵੀ ਉਸ ਚੀਜ਼ ਨੂੰ ਸੈਂਸ ਕੀਤਾ, ਚਾਹ 'ਚੋਂ ਸਮੈਲ ਤਾਂ ਨਹੀਂ ਆ ਰਹੀ, ਵਧੀਆ ਆ ਰਹੀ ਹੈ ਕਿ ਬੈਡ ਸਮੈਲ ਆ ਰਹੀ ਆ, ਖਰਾਬ ਤਾਂ ਨਹੀਂ ਕੁਛ। ਸੋ ਫਿਰ ਮੇਰੀ ਰਸਨਾ ਨੇ ਉਹਨੂੰ ਸਪਰਸ਼ ਕੀਤਾ, ਚਮੜੀ ਨੇ ਸਵਾਦ ਲਿਆ। ਸੋ ਪੰਜੇ ਜਿਹੜੇ ਆਪਾਂ ਕਹਿ ਲਈਏ ਕਰਮ ਇੰਦਰੇ, ਪੰਜੇ ਗਿਆਨ ਇੰਦਰੇ, ਗਿਆਨ ਇੰਦਰੇ ਕਹਿ ਸਕਦੇ ਹਾਂ ਇਹਦੇ ਵਿੱਚ, ਉਹਨਾਂ ਨੇ ਉਸ ਚੀਜ਼ ਨੂੰ ਅਬਜ਼ਰਵ ਕੀਤਾ। ਤਾਂ ਸਾਡੀਆਂ ਜਿਹੜੀਆਂ ਪੰਜ ਗਿਆਨ ਇੰਦਰਿਆਂ ਦਾ ਜਿਹੜਾ ਕਨੈਕਸ਼ਨ ਹੈਗਾ ਉਹ ਸਾਡੇ ਕੌਂਸ਼ੀਅਸ ਮਾਈਂਡ ਦੇ ਨਾਲ ਆ। ਇਹ ਚੀਜ਼ ਨੂੰ ਖਿਆਲ ਦੇ ਵਿੱਚ ਰੱਖਣਾ। ਸੋ ਸੈਕੰਡ ਹੈਗਾ mind. It is constituted by the conscious and the subconscious minds. ਸੋ ਇਹ ਕਿਹਦਾ ਸੰਗਠਨ ਕੀਤਾ ਹੋਇਆ ਮਨ ਆ ਜਿਹੜਾ ਕੌਂਸ਼ੀਅਸ ਤੇ ਸਬਕੌਂਸ਼ੀਅਸ ਮਨਾਂ ਦਾ ਸੰਗਠਿਤ ਕੀਤਾ ਹੋਇਆ। ਜਿਵੇਂ ਆਪਾਂ ਤਹਿਸੀਲ ਦੀ ਗੱਲ ਕੀਤੀ ਸੀ, ਸਬ ਡਿਸਟ੍ਰਿਕਟ ਦੀ ਗੱਲ ਕੀਤੀ ਸੀ, ਸੋ ਮਨ ਇਹਨਾਂ ਦੋਨਾਂ ਦੀ ਸਬ ਡਿਸਟ੍ਰਿਕਟ ਹੈਗੀ ਆ ਅੱਗੇ। ਤੇ ਅਨਕੌਂਸ਼ੀਅਸ, ਸਬਕੌਂਸ਼ੀਅਸ ਮਾਈਂਡ ਤੇ ਕੌਂਸ਼ੀਅਸ ਦੀ ਗੱਲ ਆਪਾਂ ਕਰ ਚੁੱਕੇ ਹਾਂ ਤੇ ਸਬਕੌਂਸ਼ੀਅਸ ਦੀ ਗੱਲ ਕਰਦੇ ਹਾਂ ਆਪਾਂ। ਸਬਕੌਂਸ਼ੀਅਸ ਮਾਈਂਡ ਹੁੰਦਾ ਜੋ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚੋਂ ਤੁਹਾਨੂੰ 10% ਕੁ ਜਿਹੜਾ ਸਮਝ ਲੱਗੂਗਾ, ਉਹਦੇ ਬਾਰੇ ਤੁਸੀਂ ਸੋਚੋਗੇ। ਸੋਚ ਕੇ ਜਦੋਂ ਤੁਸੀਂ ਇਸ ਚੀਜ਼ ਨੂੰ ਕਿਤੇ ਲਾਗੂ ਕਰੋਗੇ, ਜਿਹੜੀਆਂ ਗੱਲਾਂ ਮੈਂ ਦੱਸ ਰਿਹਾ, ਤਾਂ ਜਿੰਨੀਆਂ ਕੁ ਗੱਲਾਂ ਤੁਹਾਡੀਆਂ ਸਿੱਖੀਆਂ ਹੋਈਆਂ ਨੇ ਉਹ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਚੱਲੀਆਂ ਗਈਆਂ। ਜਦੋਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਚੀਜ਼ ਨੂੰ ਆਪਣੇ ਮਨ 'ਤੇ ਜਾਂ ਆਪਣੇ ਸਰੀਰ 'ਤੇ ਜਾਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਆਮ ਜ਼ਿੰਦਗੀ 'ਚ ਜਾਂ ਅਧਿਆਤਮਿਕਤਾ ਦੇ ਵਿੱਚ ਤੁਸੀਂ ਲਾਗੂ ਕਰੋਗੇ, ਤਾਂ ਉਹ ਗੱਲਾਂ ਕਿੱਥੋਂ ਆਉਣਗੀਆਂ? ਵੀਡੀਓ ਥੋੜ੍ਹੀ ਨਾ ਦੇਖੋਗੇ ਦੁਬਾਰਾ, ਉਹ ਗੱਲਾਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚੋਂ ਆਉਣਗੀਆਂ। ਸੋ ਜਿਹੜਾ ਤੁਹਾਡਾ ਸਿੱਖਿਆ ਹੋਇਆ, ਆਬਜ਼ਰਵ ਕੀਤਾ ਹੋਇਆ, ਸੰਭਾਲ ਕੇ ਰੱਖਦਾ, ਉਹ ਤੁਹਾਡਾ ਸਬਕੌਂਸ਼ੀਅਸ ਮਾਈਂਡ ਹੁੰਦਾ। ਸੋ ਸਾਡੀ ਇਹਨਾਂ ਪੰਜ ਸਟਲ ਸੈਂਸ ਆਰਗਨਸ ਦਾ, ਪੰਜ ਗਿਆਨ ਇੰਦਰੀਆਂ ਦਾ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਨਾਲ ਸਿੱਧਾ ਸੰਬੰਧ ਕੋਈ ਨਹੀਂ ਹੈਗਾ। ਸੰਬੰਧ ਹੈਗਾ ਬਟ ਸਿੱਧਾ ਸੰਬੰਧ ਨਹੀਂ ਹੈਗਾ, ਠੀਕ ਆ। ਅੱਗੇ ਹੁੰਦਾ ਇੰਟੈਲੈਕਟ। ਇੰਟੈਲੈਕਟ ਕੀ ਹੁੰਦੀ ਆ? ਬੁੱਧੀ ਸਾਡੀ। ਉਹ ਡਿਸਾਈਡ ਕਰਦੀ ਆ how one should react to an impulse. ਜਿਹੜਾ ਥਾਟ ਤੁਹਾਡੇ ਦਿਮਾਗ ਦੇ ਵਿੱਚ ਆਇਆ, ਉਹ ਅੱਗੇ ਬੁੱਧੀ ਕੋਲ ਭੇਜਿਆ ਗਿਆ ਵਿਸ਼ਲੇਸ਼ਣ ਕਰਨ ਦੇ ਲਈ ਕਿ ਇਸ ਥਾਟ ਦੇ ਨਾਲ ਤੁਸੀਂ ਕਿੱਦਾਂ ਰਿਐਕਟ ਕਰਨਾ। ਸੋ ਮੈਂ ਉਸ ਗੱਲ ਤੇ ਆਉਣਾ ਜਿਹੜੀ ਗੱਲ ਆਪਾਂ ਪਰਮਾਤਮਾ ਦੇ ਸੰਬੰਧ ਦੇ ਵਿੱਚ ਸ਼ੁਰੂ ਕੀਤੀ ਆ। ਇਹ ਜ਼ਿਆਦਾ ਮੈਂ ਤੁਹਾਨੂੰ ਇਸ ਚੀਜ਼ ਦੇ ਵਿੱਚ ਉਲਝਾਉਣਾ ਨਹੀਂ ਚਾਹੁੰਦਾ। ਫਿਰ ਮੋਟਰ ਆਰਗਨਸ ਆ ਜਾਂਦੇ ਆ ਸਾਡੇ। The decision of intellect center is conveyed to the motor and hypothalamic centers in the brain by the five subtle motor organs. ਸੋ ਜਿਹੜਾ ਡਿਸੀਜਨ ਲਿਆ ਜਾਂਦਾ ਇੰਟੈਲੈਕਟ ਸੈਂਟਰ ਦੁਆਰਾ, ਬੁੱਧੀ ਕੇਂਦਰ ਦੁਆਰਾ, ਉਹ ਡਿਸੀਜਨ ਨੂੰ ਸਾਡੇ ਹਾਈਪੋਥੈਲੇਮਿਕ ਸੈਂਟਰਾਂ ਦੇ ਵਿੱਚ ਭੇਜਿਆ ਜਾਂਦਾ, ਬ੍ਰੇਨ ਦੇ ਵਿੱਚ। ਸਾਡੇ ਜਿਹੜੇ ਸੂਖਮ ਮੋਟਰ ਆਰਗਨਸ ਨੇ। ਹੁਣ ਮੋਟਰ ਆਰਗਨ ਕਿਹੜੇ ਹੋਏ? ਜਿਵੇਂ ਮੈਂ ਆਪਣੇ ਹੱਥ ਚਲਾ ਰਿਹਾ, ਪੈਰ ਚਲਾ ਰਿਹਾ, ਇਹ ਸਾਡੇ ਮੋਟਰ ਆਰਗਨਸ ਨੇ, ਕੰਮ ਕਰਦੇ ਆ ਜਿਹੜੇ। ਸੋ ਜੇ ਇਹ ਸੂਖਮ ਸਰੀਰ ਵੀ ਹੈਗਾ ਸਾਡਾ, ਉਹਦੇ ਵੀ ਮੋਟਰ ਆਰਗਨਸ ਹੈਗੇ ਆ। ਉਹ ਮੋਟਰ ਆਰਗਨਸ ਕੀ ਕਰਦੇ ਆ? ਇਹ ਵਿਸ਼ਲੇਸ਼ਣ ਕੀਤਾ ਗਿਆ ਦਿਮਾਗ ਨੂੰ ਪਹੁੰਚਾਉਂਦੇ ਆ। ਦਿਮਾਗ ਸਾਡੇ ਆ ਜਿਹੜੇ ਫਿਜ਼ੀਕਲ ਮੋਟਰ ਆਰਗਨਸ ਨੂੰ ਦੱਸ ਦਿੰਦਾ ਕਿ ਭਾਈ ਅੰਦਰੋਂ ਤੇਰਾ ਹੱਥ ਹਿੱਲਣਾ ਚਾਹੁੰਦਾ, ਅੰਦਰੋਂ ਤੇਰਾ ਸਰੀਰ ਚੱਲਣਾ ਚਾਹੁੰਦਾ, ਹੁਣ ਤੂੰ ਚੱਲ। ਸੋ ਇਹ ਵਿਸ਼ਲੇਸ਼ਣ ਆ ਜਿਹੜਾ ਸਾਰਾ ਕੁਛ, ਇਹ ਬੜੇ ਸ਼ਾਰਟ ਟਾਈਮ ਦੇ ਵਿੱਚ ਹੋ ਜਾਂਦਾ, ਆਪਾਂ ਨੂੰ ਤਾਂ ਹੀ ਪਤਾ ਨਹੀਂ ਲੱਗਦਾ।
ਫਿਰ 5 ਵਾਈਟਲ ਐਨਰਜੀਜ਼ ਆ ਜਾਂਦੀਆਂ ਨੇ ਜਿਹਨੂੰ ਪ੍ਰਾਣ ਕਹਿੰਦੇ ਆ। ਉਹ ਸਾਡੇ functioning of the physical and subtle bodies ਲਈ, ਉਹਦੇ ਕੰਮਕਾਰ ਲਈ ਸਾਡੇ ਸਰੀਰ ਨੂੰ ਐਨਰਜੀ ਦਿੰਦੇ ਆ, ਊਰਜਾ ਦਿੰਦੇ ਆ। ਸੋ ਕਹਿੰਦੇ Shankaracharya ਦੇ ਮੁਤਾਬਕ ਜਿਹੜਾ ਕੌਂਸ਼ੀਅਸ ਮਾਈਂਡ ਆ, ਜਿਹਨੂੰ ਅਸੀਂ ਮਨ ਕਹਿ ਸਕਦੇ ਆ, ਮਨ ਕੀ ਆ? ਸਾਡਾ ਕੌਂਸ਼ੀਅਸ ਮਾਈਂਡ, ਠੀਕ ਹੈ। ਕੌਂਸ਼ੀਅਸ ਮਾਈਂਡ ਬਾਰੇ ਮੈਂ ਦੱਸ ਚੁੱਕਿਆ, ਦੁਬਾਰਾ ਦੱਸ ਦਿੰਦਾ। ਮਨ ਹੈਗਾ ਸਾਡਾ ਹੁਣ ਜਿਹੜਾ ਉਹ ਪ੍ਰੈਜ਼ੈਂਟ ਦੇ ਵਿੱਚ ਕੰਮ ਕਰ ਰਿਹਾ, ਇਹ ਨਹੀਂ ਕਿ ਪ੍ਰੈਜ਼ੈਂਟ ਦੇ ਵਿੱਚ ਰਹਿ ਰਿਹਾ, ਮਨ ਸਾਡਾ ਪਿੱਛੇ ਵੀ ਚਲਿਆ ਜਾਂਦਾ ਤੇ ਪਰ ਪ੍ਰੈਜ਼ੈਂਟ ਦੇ ਵਿੱਚ ਰਹਿ ਰਿਹਾ ਮਨ। ਮਨ ਹੈਗਾ ਇਹ ਨਹੀਂ ਕਿ ਇਕੱਲਾ ਮਤਲਬ ਕੌਂਸ਼ੀਅਸ ਮਾਈਂਡ ਹੀ ਮਨ ਆ, ਅਨਕੌਂਸ਼ੀਅਸ, ਸਬਕੌਂਸ਼ੀਅਸ ਵੀ, ਪਰ ਹਲੇ ਕਿਰਾ ਇੰਨਾ ਹੀ ਸਮਝਣਾ ਆਪਾਂ ਇਹਨੂੰ। ਕਹਿੰਦਾ ਜਿਹੜਾ ਮਨ ਆ ਉਹ ਕੌਂਸ਼ੀਅਸ ਮਾਈਂਡ ਆ, ਜਿਹੜਾ ਇੱਕ ਸਬਕੌਂਸ਼ੀਅਸ ਮਾਈਂਡ ਆ ਉਹ ਚਿੱਤ ਆ, ਉਹਨੂੰ ਆਪਾਂ ਚਿੱਤ ਕਹਿ ਦਿੰਦੇ ਆ। ਸੋ ਇੰਟੈਲੈਕਟ ਕੀ ਆ? ਸਾਡੀ ਬੁੱਧੀ, and awareness of self, that is I, me, my etcetera. Intellect ਸਾਡੀ ਬੁੱਧੀ ਆ ਤੇ ਇਸ ਚੀਜ਼ ਦੀ ਅਵੇਅਰਨੈਸ, ਜਿਹਨੂੰ ਹੁਣ ਜਿਵੇਂ ਮੈਨੂੰ ਪਤਾ ਮੈਂ ਅਤਿੰਦਰ ਆ, ਮੇਰਾ ਨਾਮ ਅਤਿੰਦਰ ਆ, ਮੈਂ ਕਿੱਥੇ ਰਹਿਣਾ, ਮੈਂ ਕੀ ਕਰਦਾ, ਮੈਂ ਕੀ ਖਾਣਾ, ਕੀ ਮੇਰਾ ਘੇਰਾ ਹੈਗਾ, ਕਿਹੜੀਆਂ ਮੇਰੀਆਂ ਚੀਜ਼ਾਂ ਆਪਣੀਆਂ ਨੇ, ਕਿਹੜੀਆਂ ਮੈਂ ਹਥਿਆਉਣਾ ਚਾਹੁੰਦਾ, ਇਹ ਸਾਰਾ ਕੀ ਆ, ਇਹਨੂੰ ਕਹਿੰਦੇ ਆ ਈਗੋ। ਸੋ ਇਹ ਚਾਰੇ ਇੱਕ ਕੇਂਦਰ ਬਣਾਉਂਦੇ ਆ ਜਿਹਨੂੰ ਅੰਤঃਕਰਨ ਕਹਿੰਦੇ ਆ, ਜਿਹਦੇ ਬਾਰੇ 'ਚ ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਤੁਕਾਂ ਜਾਂ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ। ਸੋ ਅੰਤঃਕਰਨ ਦਾ ਮਤਲਬ ਹੈਗਾ ਇਨਰ ਸੈਂਸ ਆਰਗਨਸ। ਅੰਤঃ ਮੀਨਸ ਇਨਰ, ਕਰਨ ਮੀਨਸ ਸੈਂਸ ਆਰਗਨਸ। ਸੋ ਇਹ ਸਾਰੇ ਮਿਲ ਕੇ ਕੀ ਬਣਾਉਂਦੇ ਆ? ਇੱਕ ਅੰਤঃਕਰਨ ਬਣਾਉਂਦੇ ਆ। ਸੋ ਪਰਮਾਤਮਾ ਦੇ ਰਸਤੇ ਤੇ ਚੱਲਣ ਦੇ ਲਈ ਜਿਹੜੀ ਈਗੋ ਆ, ਅੰਤঃਕਰਨ ਦੇ ਵਿੱਚ ਹੁਣ ਸਾਡੇ ਕੀ ਕੁਛ ਪਿਆ, ਇਹ ਤੇ ਆਪਾਂ ਗੱਲਬਾਤ ਕਰਾਂਗੇ। ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸਾਡੇ ਖਿਆਲ ਚੱਲਦੇ ਆ, ਚਿੱਤ ਦੇ ਵਿੱਚ ਬੁਰੇ ਖਿਆਲ, ਜਿਹੜੇ ਆਪਾਂ ਕਹਿੰਦੇ ਨਾ ਭੈੜੇ ਭੈੜੇ ਖਿਆਲ ਕਿੱਥੋਂ ਆਉਂਦੇ ਆ, ਉਹ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਆਉਂਦੇ ਆ। ਆਉਂਦੇ ਕਿੱਥੋਂ ਆ? ਆਲੇ ਦੁਆਲੇ ਤੋਂ। ਜਦੋਂ ਅਸੀਂ ਸਾਡਾ ਮਨ ਆ ਜਿਹੜਾ ਕੌਂਸ਼ੀਅਸ ਮਾਈਂਡ ਆ, ਬਹੁਤ ਚੀਜ਼ਾਂ ਨੂੰ ਅਬਜ਼ਰਵ ਕਰਦਾ। ਉਹਨਾਂ ਚੀਜ਼ਾਂ ਦਾ ਹੁਣ ਇੱਕੋ ਵੀਡੀਓ ਦੇ ਵਿੱਚ ਆਪਾਂ ਦੱਸ ਨਹੀਂ ਸਕਦੇ। ਲਾਈਕ ਜਿਵੇਂ ਤੁਸੀਂ ਕਿਸੇ ਸਾਹਮਣੇ ਵਾਲੇ ਇਨਸਾਨ ਨਾਲ ਕਿਸ ਤਰ੍ਹਾਂ ਗੱਲਬਾਤ ਕਰਦੇ ਹੋ, ਉੱਥੇ ਤੁਹਾਡੇ ਬਹੁਤ ਸਾਰੇ ਲਾਲਚ ਵੀ ਹੋ ਸਕਦੇ ਆ, ਉੱਥੇ ਤੁਹਾਡੀ ਅੰਦਰੋਂ ਈਰਖਾ ਵੀ ਝਲਕ ਸਕਦੀ ਆ, ਦੁਸ਼ਮਣੀ ਵੀ ਝਲਕ ਸਕਦੀ ਆ, ਕਿਸੇ ਵੀ ਬੈਡ ਤਰੀਕੇ ਨਾਲ ਤੁਸੀਂ ਰਿਐਕਟ ਕਰ ਸਕਦੇ ਹੋ, ਠੀਕ ਹੈ। ਸੋ ਅੱਗੇ ਕਹਿੰਦੇ ਆ ਜਿਹੜਾ ਇੰਟੈਲੈਕਟ ਹੈਗਾ, ਸਬਕੌਂਸ਼ੀਅਸ ਮਾਈਂਡ, ਚਿੱਤ ਦੀ ਗੱਲ ਕੀਤੀ ਹੈ, ਬੁੱਧ ਸਾਡੀ ਜਦੋਂ ਕਿਸੇ ਚੀਜ਼ ਦੇ, ਬੁੱਧੀ ਕੋਲ ਹਮੇਸ਼ਾ ਵਿਸ਼ਲੇਸ਼ਣ ਦਾ ਕੰਮ ਆ, ਬੁੱਧੀ ਕੋਲ ਹੋਰ ਕੋਈ ਕੰਮ ਨਹੀਂ, ਬੁੱਧੀ ਸੋਚਦੀ ਨਹੀਂ ਹੈਗੀ, ਬੁੱਧੀ ਨੇ ਡਿਸੀਜਨ ਲੈਣਾ ਹੁੰਦਾ। ਸੋ ਜਦੋਂ ਬੰਦਾ ਕੁਛ ਚੀਜ਼ਾਂ ਬਾਹਰ ਦੇਖਦਾ, ਉਹ ਆਪਣੇ ਜਿਹੜੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਲੈ ਜਾਂਦਾ, ਅਵਚੇਤਨ ਮਨ ਦੇ ਵਿੱਚ। ਸੋ ਅਵਚੇਤਨ ਮਨ ਦੇ ਵਿੱਚ ਜਦੋਂ ਚੀਜ਼ਾਂ ਚਲੀਆਂ ਜਾਂਦੀਆਂ ਨੇ, ਉਹ ਬੁੱਧੀ ਕੋਲ ਪਹੁੰਚਦੀਆਂ ਨੇ ਜਦੋਂ। ਸੋ ਫਾਲਤੂ ਬੇਫਜ਼ੂਲ ਗੱਲਾਂ ਦਾ ਬੁੱਧੀ ਵਿਸ਼ਲੇਸ਼ਣ ਨਹੀਂ ਕਰ ਪਾਉਂਦੀ ਕਿ ਬੰਦੇ ਨੇ ਕਿੱਦਾਂ ਰਿਐਕਟ ਕਰਨਾ ਕਿਸੇ ਚੀਜ਼ 'ਤੇ, ਕਿਉਂਕਿ ਉਹ ਚੀਜ਼ਾਂ ਗੁੰਝਲਦਾਰ ਓਬਜ਼ਰਵ ਕਰਕੇ ਸਬਕੌਂਸ਼ੀਅਸ ਮਾਈਂਡ ਨੂੰ ਭੇਜੀਆਂ ਗਈਆਂ ਨੇ ਤੇ ਬੁੱਧੀ ਜਦੋਂ ਉਹਦੇ 'ਤੇ ਵਿਸ਼ਲੇਸ਼ਣ ਨਹੀਂ ਕਰ ਪਾਉਂਦੀ ਤੇ ਬੰਦਾ ਪਜ਼ਲ ਰਹਿਣ ਲੱਗ ਜਾਂਦਾ। ਡਿਪਰੈਸ਼ਨ, ਐਂਜ਼ਾਇਟੀ, ਬਿਮਾਰੀਆਂ, ਮਨ ਦੁਖੀ ਰਹਿਣਾ, ਉਦਾਸ ਰਹਿਣਾ, ਖੋਏ ਖੋਏ ਰਹਿਣਾ, ਗੁੱਸੇ 'ਚ ਰਹਿਣਾ, ਕ੍ਰੋਧ, ਕਾਮੀ ਰਹਿਣਾ ਨਾ, ਸਾਰੀਆਂ ਬਿਮਾਰੀਆਂ ਦੀ ਜੜ੍ਹ ਕਿੱਥੇ ਆ? ਇੱਥੇ। ਸੋ ਇਸ ਕਿਤਾਬ ਦਾ ਮੇਰਾ ਪੜ੍ਹਨ ਦਾ ਮਕਸਦ ਇੰਨਾ ਹੀ ਸੀਗਾ ਕਿ ਸਾਨੂੰ ਇੰਨੀ ਕੁ ਸਮਝ ਆ ਜੇ ਵੀ ਅਸੀਂ ਵਿਚਾਰਾਂ ਨਾਲ ਇੰਟਰੈਕਟ ਕਿੱਦਾਂ ਕਰਦੇ ਹਾਂ। ਪਰਮਾਤਮਾ ਦੀ ਸਮਝ ਹੈ ਜਿਹੜੀ ਸਾਡੀ ਬੁੱਧੀ ਲਈ ਕਿੰਨੀ ਕੁ ਜ਼ਰੂਰੀ ਆ, ਕਿਉਂਕਿ ਜਿੰਨੀ ਪੋਜ਼ੀਟਿਵ ਵਾਈਬ ਜਾਊਗੀ ਨਾ, ਬੁੱਧੀ ਦੀ ਖੁਰਾਕ ਸਮਝ ਲਓ ਉਹਨੂੰ, ਪੋਜ਼ੀਟਿਵ ਵਾਈਬ ਨੂੰ, ਪੋਜ਼ੀਟਿਵ ਗੱਲਾਂ ਨੂੰ, ਪੋਜ਼ੀਟਿਵ ਚੀਜ਼ਾਂ ਨੂੰ ਜਿਹੜਾ ਤੁਸੀਂ ਸਬਕੌਂਸ਼ੀਅਸ ਮਾਈਂਡ 'ਚ ਲੈ ਕੇ ਜਾਓਗੇ ਨਾ, ਤਾਂ ਉਹ ਤੁਹਾਡੀ ਬੁੱਧੀ ਦੀ ਖੁਰਾਕ ਨੇ। ਬੌਧਿਕ ਸ਼ਕਤੀ ਵਧਾਉਣੀ ਚਾਹੁੰਦੇ ਹੋ, ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਪਾਉਣਾ ਚਾਹੁੰਦੇ ਹੋ ਬੜੇ ਅਲੌਕਿਕ ਤਰੀਕੇ ਦੇ ਨਾਲ, ਤਾਂ ਆਹ ਚੀਜ਼ਾਂ ਨੂੰ ਸਮਝੋ। ਇਹਨਾਂ ਨੂੰ ਸਮਝੋਗੇ ਤੇ ਤੁਹਾਡਾ ਮਨ ਬਲਵਾਨ ਬਣੂਗਾ। ਬਲਵਾਨ ਮਨ ਆ ਜਿਹੜਾ ਉਹ ਗਲਤੀਆਂ ਕਰਨ ਤੋਂ ਗੁਰੇਜ਼ ਕਰੂਗਾ। ਸੋ ਮਨ ਦੇ ਵੀ ਪਾਰ ਜਾਣਾ ਹੌਲੀ ਹੌਲੀ, ਉਹ ਵੀ ਦੱਸੂਗਾ ਮੈਂ ਕਿੱਦਾਂ ਕਿੱਦਾਂ ਆਪਾਂ ਕਰਨਾ ਹੈਗਾ, ਹੈ ਨਾ, ਕਿਉਂਕਿ ਇਹ ਚੀਜ਼ ਜ਼ਰੂਰੀ ਸੀ। ਇਸ ਤੋਂ ਨੈਕਸਟ ਵੀਡੀਓ ਮੈਂ ਇਸ ਕਿਤਾਬ ਦੇ ਵਿੱਚੋਂ ਨਹੀਂ ਬਣਾਊਂਗਾ, ਤਾਂ ਉਸ ਤੋਂ ਅਗਲੀ ਵੀਡੀਓ ਮੈਂ ਬਣਾਊਂਗਾ, ਕਿਉਂਕਿ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਮੈਂ ਬੜੇ ਸਿੰਪਲ ਤਰੀਕੇ ਦੇ ਨਾਲ ਮੈਂ ਤੁਹਾਨੂੰ ਧਿਆਨ ਕਰਨਾ ਇਹਦੇ ਵਿੱਚ ਹੀ ਦੱਸ ਦਿੰਦਾ। ਚਲੋ, ਸੋ ਇਹਨੂੰ ਆਪਾਂ ਇੱਥੇ ਤੱਕ ਸਮਾਪਤ ਕਰਦੇ ਹਾਂ। ਸੋ ਹੁਣ ਗੱਲ ਕਰਦੇ ਹਾਂ ਅਹੰਕਾਰ, ਧਿਆਨ ਤੇ ਆਪਣੀ ਲਾਈਫ ਦੇ ਵਿੱਚ ਮੁਸ਼ਕਲਾਂ ਦਾ ਹੱਲ ਕਿੱਦਾਂ ਕੱਢਣਾ, ਹੈ ਨਾ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ। ਉਹ ਤੁਸੀਂ ਆਪਣੀ ਈਗੋ ਦੇਖੋ ਕਿ ਤੁਹਾਡੇ ਅੰਦਰ ਅਹੰਕਾਰ ਕਿੰਨਾ ਕੁ ਆ। ਜੇ ਬਾਹਲਾ ਹੰਕਾਰ ਆ, ਜੇ ਤੁਸੀਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਬੱਜਰ ਅਪਰਾਧ ਕੀਤੇ ਆ, ਦੂਸਰਿਆਂ ਨੂੰ ਤੰਗ ਕੀਤਾ, ਪਾਪ ਕੀਤੇ ਆ, ਕੁਛ ਵੀ ਆ ਵਾਟਸੋਐਵਰ, ਪਰ ਤੁਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ ਤਾਂ ਅੱਜ ਹੀ ਬੈਠ ਜਾਓ, ਬੈਠੋ ਬਹੁਤ ਸ਼ਾਂਤ ਤਰੀਕੇ ਨਾਲ। ਜਿਵੇਂ ਮੈਂ ਹੁਣ ਤੁਹਾਨੂੰ ਸ਼ਾਂਤ ਕਰਨ ਦਾ ਤਰੀਕਾ ਦੱਸਦਾ ਵੀ ਮਾਈਂਡ ਨੂੰ ਸ਼ਾਂਤ ਕਿੱਦਾਂ ਕਰਨਾ। ਮੈਂ ਕੁਰਸੀ 'ਤੇ ਬੈਠ ਜਾਂਦਾ ਇੱਦਾਂ ਕਰਕੇ। ਸੋ ਸਭ ਤੋਂ ਪਹਿਲਾਂ ਆਪਣੀ ਬਾਡੀ ਨੂੰ ਰਿਲੈਕਸ ਕਰ ਲਓ, ਬਹੁਤ ਰਿਲੈਕਸ ਕਰ ਲਓ, ਇਹ ਸੋਚ ਕੇ ਕਿ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੈਗੀ। ਇਸ ਟਾਈਮ ਮੈਂ ਬਹੁਤ ਰਿਲੈਕਸ ਤਰੀਕੇ ਦੇ ਵਿੱਚ ਬੈਠਾ। ਪਹਿਲਾਂ ਮੌਨ ਹੋ ਜਾਓ, ਫਿਰ ਕੋਈ ਜਾਪ ਜਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜਿਹੜਾ ਹੈਗਾ ਉਹ ਸਟਾਰਟ ਕਰਿਓ। 1-2 ਮਿੰਟ ਕਰਕੇ ਦਿਖਾਊਂਗਾ ਮੈਂ, ਕਿਉਂਕਿ ਫਿਰ ਵੀਡੀਓ ਵੱਡੀ ਹੋ ਜਾਣੀ ਹੈ। ਅਤੇ ਇਹ ਨਹੀਂ ਕਿ ਮੈਂ ਕੋਈ ਇੱਥੇ ਸ਼ੋਅ ਆਫ ਕਰ ਰਿਹਾ, ਇਹ ਤੁਹਾਡੇ ਸੰਭਾਵਨਾ ਹਰ ਇੱਕ ਇਨਸਾਨ ਦੇ ਅੰਦਰ ਆ ਅਤੇ ਹਰੇਕ ਨੂੰ ਕਰਨੀ ਚਾਹੀਦੀ ਆ। ਇਸ ਕਰਕੇ ਮੈਂ ਇਸ ਚੀਜ਼ ਨੂੰ ਕੋਈ ਮਤਲਬ ਇਹ ਨਹੀਂ ਕਿ ਮੈਂ ਲਾਈਟ ਬੰਦ ਕਰਦਾ ਨਾ ਤੁਹਾਨੂੰ ਦਿਖੇ ਵੀ ਨਾ ਕੁਛ। ਸੋ ਕੌਨਫੀਡੈਂਸ ਲਈ ਮੈਂ ਤੁਹਾਨੂੰ ਦਿਖਾ ਰਿਹਾ, ਸੋ ਕੋਸ਼ਿਸ਼ ਕਰਿਓ। ਅਤੇ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਬਿਲਕੁਲ ਸ਼ਾਂਤ ਤਰੀਕੇ ਨਾਲ ਢਿੱਲਾ ਆਪਣੀ ਬਾਡੀ ਨੂੰ ਛੱਡ ਦਿੰਦਾ। ਇੱਕ ਵਾਰੀ ਜਿਹੜਾ ਕੀ ਹੋਊਗਾ, ਤੁਹਾਡੇ ਅੰਦਰ ਨਾ ਬੇਚੈਨੀ ਬਹੁਤ ਜ਼ਿਆਦਾ ਹੋਊਗੀ, ਕਿਉਂਕਿ ਤੁਹਾਡੇ ਜਿਹੜੇ ਨਿਊਰੋਨਸ ਜਿਹੜੇ ਦਿਮਾਗ ਦੇ ਹੁੰਦੇ ਆ ਉਹ ਸਕੈਟਰਡ ਹੋਏ ਹੁੰਦੇ ਆ, ਫੈਲੇ ਹੋਏ ਹੁੰਦੇ ਆ। ਫੈਲ ਕੇ ਵੀ ਉਹਨਾਂ ਨੇ ਆਪਣੀ ਜਗ੍ਹਾ ਬਣਾ ਲਈ ਹੁੰਦੀ ਆ। ਸੋ ਜਗ੍ਹਾ ਛੱਡਣੀ ਜਦੋਂ ਉਹਨਾਂ ਨੂੰ ਔਖੀ ਲੱਗਦੀ ਆ ਅਤੇ ਮਨ ਨੂੰ ਘਬਰਾਹਟ ਹੁੰਦੀ ਆ, ਸੋ ਫਿਰ ਵੀ ਤੁਸੀਂ ਬੈਠੇ ਰਹਿਣਾ, ਕੋਸ਼ਿਸ਼ ਕਰਨਾ। ਮਨ 'ਚ ਬੁਰੇ ਖਿਆਲ ਚੱਲਦੇ ਆ ਉਹ ਚੱਲਣ ਦਿਓ, ਕਿਉਂਕਿ ਮਨ ਦਾ ਸੁਭਾਅ ਆ, ਤੁਸੀਂ ਬਹੁਤ ਟਾਈਮ ਤੋਂ, ਬਹੁਤ ਸਮੇਂ ਤੋਂ ਬੁਰੇ ਖਿਆਲ ਹੀ ਜਿਹੜੇ ਉਪਲਬਧ ਕੀਤੇ ਆ ਆਪਣੇ ਮਨ ਦੇ ਵਿੱਚ, ਸੋ ਚੱਲਣਗੇ, ਉਹਨਾਂ ਨੂੰ ਸਮਾਂ ਲੱਗੂ। ਇਹ ਨਹੀਂ ਕਿ ਤੁਸੀਂ ਬੇਚੈਨ ਹੋ ਜਾਓ, ਅੱਜ ਹੀ ਕੋਈ ਘਟਨਾ ਹੋਣ ਦੀ ਕੋਸ਼ਿਸ਼ ਕਰੋ, ਇਹ ਕਦੇ ਵੀ ਨਹੀਂ ਹੋ ਸਕਦਾ। ਸੋ ਸਹਿਜ ਪੱਕੇ ਸੋ ਮੀਠਾ ਹੋਏ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਗੁਰਬਾਣੀ 'ਚ ਲਿਖਿਆ ਨਾ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸੋ 2 ਕੁ ਮਿੰਟ ਆਪਾਂ ਸਿਮਰਨ ਦੇ ਵਿੱਚ ਲਾਉਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਵੀਡੀਓ ਦੀ ਸਮਾਪਤੀ ਕਰ ਦਾਂਗੇ। ਅਤੇ ਜਿਹੜੀ ਵਿਧ ਹੈਗੀ ਆ ਉਹ ਇਹੀ ਆ, ਧਿਆਨ ਦੇ ਬਹੁਤ ਤਰੀਕੇ ਨੇ, ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸੋ ਕਰਦੇ ਹਾਂ ਸਟਾਰਟ।
ਸੋ ਦੋਸਤੋ, ਇਸ ਤਰ੍ਹਾਂ ਦੇ ਨਾਲ ਤੁਸੀਂ ਸਾਹਾਂ ਦੀ ਕੋਈ ਪ੍ਰਕਿਰਿਆ ਨਹੀਂ ਕਰਨੀ, ਜਿਸ ਤਰ੍ਹਾਂ ਸਾਹ ਤੁਹਾਡੇ ਆਉਂਦੇ ਆ ਹੌਲੀ ਹੌਲੀ ਦੱਸਾਂਗੇ, ਇੱਕੋ ਦਮ ਨਹੀਂ ਤੁਸੀਂ ਸਾਹਾਂ 'ਤੇ ਮਤਲਬ ਕੰਟਰੋਲ ਕਰਨਾ ਹੈ ਨਾ, ਕਿ ਉਲਟੇ ਸਾਹ ਨਹੀਂ ਲੈਣੇ ਜਾਂ ਕੁਛ ਵੀ। ਉਹ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹੌਲੀ ਹੌਲੀ ਤੁਸੀਂ ਜਿਸ ਤਰ੍ਹਾਂ ਇਸ ਵੀਡੀਓ ਦੇ ਨਾਲ ਬਣੇ ਰਹੋਗੇ ਅਤੇ ਉਸੇ ਤਰੀਕੇ ਨਾਲ ਤੁਸੀਂ ਅੱਗੇ ਦੀ ਅੱਗੇ ਤੁਹਾਨੂੰ ਚਲਾਉਂਦੇ ਰਵਾਂਗੇ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਕੁਝ ਚੰਗਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ, ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਦੀ ਤੁਹਾਨੂੰ ਸਮਝ ਨਹੀਂ ਲੱਗੀ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਇਸ ਵੀਡੀਓ ਦੇ ਵਿੱਚੋਂ ਕੁਛ ਸਿੱਖ ਸਕੀਏ ਅਤੇ ਚੰਗੇ ਰਾਹ 'ਤੇ ਆਪਾਂ ਤੁਰ ਸਕੀਏ, ਕਿਉਂਕਿ ਰਾਹ ਜੀਵਨ ਦੇ ਵਿੱਚ ਬਥੇਰੇ ਆ ਅਤੇ ਬੜੇ ਰਾਹਾਂ 'ਤੇ ਮੈਂ ਵੀ ਚੱਲਿਆ। ਸੋ ਮੇਰੀ ਕੋਸ਼ਿਸ਼ ਇਹ ਆ ਕਿ ਮੈਨੂੰ ਦੇਖਣ ਵਾਲੇ ਜਿਹੜੇ ਉਹ ਚੰਗੇ ਰਾਹ 'ਤੇ ਜ਼ਰੂਰ ਚੱਲਣ। ਮੈਂ ਇੰਪੋਰਟੈਂਸ ਜਿਹੜੀ ਹੈਗੀ ਹੈ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਦਿੰਦਾ ਆਪਣੀ ਲਾਈਫ ਦੇ ਵਿੱਚ। ਸੋ ਆਸ ਕਰਦਾ ਤੁਸੀਂ ਵੀ ਉਸੇ ਅਕਾਲ ਪੁਰਖ ਵਾਹਿਗੁਰੂ ਨੂੰ ਇੰਪੋਰਟੈਂਸ ਦਿੰਦੇ ਹੋਵੋਗੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।